guru ravidas ji ਦੇ ਚਮਤਕਾਰ। ਕਾਸ਼ੀ ਨਗਰ ਵਿੱਚ ਇੱਕ ਗਰੀਬ ਪਰ ਬਹੁਤ ਪਵਿੱਤਰ ਆਤਮਾ ਜਨਮੀ, guru ravidas ji। ਉਹ ਚਮੜਾ ਕੰਮ ਕਰਦੇ ਸਨ, ਪਰ ਉਹਨਾਂ ਦਾ ਮਨ ਸਦਾ ਵਾਹਿਗੁਰੂ ਦੇ ਨਾਮ ਵਿੱਚ ਲੀਨ ਰਹਿੰਦਾ ਸੀ। ਲੋਕ ਉਹਨਾਂ ਨੂੰ ਨੀਵੀਂ ਜਾਤ ਦਾ ਕਹਿ ਕੇ ਤਿਰਸਕਾਰ ਕਰਦੇ, ਪਰ ਗੁਰੂ ਜੀ ਕਦੇ ਵੀ ਕਿਸੇ ਨਾਲ ਘ੍ਰਿਣਾ ਨਹੀਂ ਕਰਦੇ। ਉਹ ਕਹਿੰਦੇ ਸਨ, ਮਨ ਚੰਗਾ ਤਾਂ ਕਠੌਤੀ ਵਿੱਚ ਗੰਗਾ। ਪਹਿਲਾ ਚਮਤਕਾਰ ਗੰਗਾ ਦੀ ਕਠੌਤੀ ਵਿੱਚ। ਇੱਕ ਦਿਨ ਬ੍ਰਾਹਮਣਾਂ ਨੇ guru ravidas ji ਨੂੰ ਕਿਹਾ, ਤੂੰ ਨੀਵੀਂ ਜਾਤ ਦਾ ਹੈ, ਤੂੰ ਗੰਗਾ ਜੀ ਨੂੰ ਛੂਹ ਵੀ ਨਹੀਂ ਸਕਦਾ। ਗੁਰੂ ਜੀ ਸ਼ਾਂਤ ਹੋ ਕੇ ਬੋਲੇ, ਜੇ ਮਨ ਸਾਫ਼ ਹੋਵੇ ਤਾਂ ਵਾਹਿਗੁਰੂ ਹਰ ਥਾਂ ਹੈ। ਉਹ ਆਪਣੀ ਕਠੌਤੀ, ਚਮੜਾ ਭਿੱਜਣ ਵਾਲਾ ਬਰਤਨ, ਵਿੱਚ ਪਾਣੀ ਭਰ ਕੇ ਨਾਮ ਜਪਣ ਲੱਗ ਪਏ। ਅਚਾਨਕ ਉਸ ਕਠੌਤੀ ਵਿੱਚੋਂ ਗੰਗਾ ਜੀ ਦਾ ਪਵਿੱਤਰ ਜਲ ਵਗਣ ਲੱਗ ਪਿਆ। ਸਾਰੇ ਲੋਕ ਹੈਰਾਨ ਰਹਿ ਗਏ। ਬ੍ਰਾਹਮਣਾਂ ਨੂੰ ਸਮਝ ਆ ਗਈ ਕਿ ਪਰਮਾਤਮਾ ਜਾਤੀ ਨਹੀਂ, ਭਗਤੀ ਵੇਖਦਾ ਹੈ। ਦੂਜਾ ਚਮਤਕਾਰ ਰਾਣੀ ਮੀਰਾਬਾਈ। ਰਾਣੀ ਮੀਰਾਬਾਈ guru ravidas ji ਦੀ ਪੱਕੀ ਸ਼ਰਧਾਲੂ ਸੀ। ਉਸ ਨੇ ਗੁਰੂ ਜੀ ਨੂੰ ਸੋਨੇ ਦੇ ਕੜੇ ਭੇਂਟ ਕਰਨੇ ਚਾਹੇ, ਪਰ ਗੁਰੂ ਜੀ ਨੇ ਕਿਹਾ, ਮੈਨੂੰ ਸੋਨਾ ਨਹੀਂ, ਤੇਰਾ ਭਰੋਸਾ ਚਾਹੀਦਾ ਹੈ। ਮੀਰਾਬਾਈ ਨੇ ਜ਼ਬਰਦਸਤੀ ਕੜੇ ਰੱਖ ਦਿੱਤੇ। ਕੁਝ ਸਮੇਂ ਬਾਅਦ ਗੁਰੂ ਜੀ ਨੇ ਉਹ ਕੜੇ ਇੱਕ ਗਰੀਬ ਦੀ ਮਦਦ ਲਈ ਦੇ ਦਿੱਤੇ। ਇਹ ਦੇਖ ਕੇ ਲੋਕਾਂ ਨੂੰ ਸਮਝ ਆਈ ਕਿ ਸੱਚਾ ਗੁਰੂ ਦਾਨ ਇਕੱਠਾ ਨਹੀਂ ਕਰਦਾ, ਦਾਨ ਵੰਡਦਾ ਹੈ। ਤੀਜਾ ਚਮਤਕਾਰ ਪੱਥਰ ਤੈਰ ਗਿਆ। ਇੱਕ ਵਾਰੀ ਕੁਝ ਪੰਡਿਤਾਂ ਨੇ ਗੁਰੂ ਜੀ ਦੀ ਪਰਖ ਕਰਨ ਲਈ ਕਿਹਾ, ਜੇ ਤੂੰ ਸੱਚਾ ਭਗਤ ਹੈ ਤਾਂ ਇਹ ਪੱਥਰ ਦਰਿਆ ਵਿੱਚ ਤੈਰਾ ਕੇ ਵਿਖਾ। guru ravidas ji ਨੇ ਮੁਸਕਰਾ ਕੇ ਨਾਮ ਜਪਿਆ ਅਤੇ ਪੱਥਰ ਦਰਿਆ ਵਿੱਚ ਰੱਖਿਆ। ਨਾਮ ਦੀ ਸ਼ਕਤੀ ਨਾਲ ਪੱਥਰ ਤੈਰਨ ਲੱਗ ਪਿਆ। ਗੁਰੂ ਜੀ ਨੇ ਕਿਹਾ, ਇਹ ਮੇਰਾ ਨਹੀਂ, ਵਾਹਿਗੁਰੂ ਦੇ ਨਾਮ ਦਾ ਚਮਤਕਾਰ ਹੈ। ਗੁਰੂ ਜੀ ਦੀ ਸਿੱਖਿਆ। guru ravidas ji ਸਦਾ ਇਹੀ ਸਿਖਾਉਂਦੇ ਸਨ, ਸਾਰੇ ਮਨੁੱਖ ਇੱਕ ਬਰਾਬਰ ਹਨ, ਭਗਤੀ ਦਿਲੋਂ ਹੋਵੇ, ਜਾਤ ਪਾਤ ਝੂਠ ਹੈ, ਸੱਚ, ਦਇਆ ਤੇ ਨਿਮਰਤਾ ਹੀ ਅਸਲ ਧਰਮ ਹੈ। ਉਹ ਕਹਿੰਦੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਗ। ਨਿਸ਼ਕਰਸ਼: guru ravidas ਦੇ ਚਮਤਕਾਰ ਅਸਲ ਵਿੱਚ ਪਿਆਰ, ਸੱਚਾਈ ਅਤੇ ਨਾਮ ਦੀ ਤਾਕਤ ਦੇ ਚਮਤਕਾਰ ਸਨ। ਉਹਨਾਂ ਨੇ ਦੁਨੀਆ ਨੂੰ ਦਿਖਾਇਆ ਕਿ ਵਾਹਿਗੁਰੂ ਗਰੀਬ ਅਮੀਰ ਨਹੀਂ ਵੇਖਦਾ, ਉਹ ਸਿਰਫ ਭਗਤ ਵੇਖਦਾ ਹੈ।
ਅਹੰਕਾਰ ਟੁੱਟਿਆ। ਇੱਕ ਵਾਰ ਕੁਝ ਵੱਡੇ ਪੰਡਿਤ guru ravidas ਜੀ ਕੋਲ ਆਏ। ਉਹ ਮਨ ਹੀ ਮਨ ਸੋਚ ਰਹੇ ਸਨ, ਇੱਕ ਚਮੜਾ ਕੰਮ ਕਰਨ ਵਾਲਾ ਸਾਨੂੰ ਕੀ ਸਿਖਾਏਗਾ? ਗੁਰੂ ਜੀ ਨੇ ਉਹਨਾਂ ਦੇ ਮਨ ਦੀ ਗੱਲ ਪੜ੍ਹ ਲਈ। ਸ਼ਾਂਤੀ ਨਾਲ ਬੋਲੇ, ਗਿਆਨ ਕਿਤਾਬਾਂ ਵਿੱਚ ਨਹੀਂ, ਦਿਲ ਦੀ ਸਾਫ਼ੀ ਵਿੱਚ ਹੁੰਦਾ ਹੈ। ਗੁਰੂ ਜੀ ਨੇ ਉਹਨਾਂ ਨੂੰ ਨਾਮ ਜਪਣ ਲਈ ਕਿਹਾ। ਕੁਝ ਸਮੇਂ ਬਾਅਦ ਉਹ ਪੰਡਿਤ ਰੋ ਪਏ। ਉਹਨਾਂ ਦਾ ਹੰਕਾਰ ਟੁੱਟ ਗਿਆ ਅਤੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਗਏ। ਇਹ ਚਮਤਕਾਰ ਅਹੰਕਾਰ ਨੂੰ ਮਾਰਨ ਦਾ ਸੀ। ਬਿਮਾਰ ਬੱਚੇ ਦੀ ਚੰਗਿਆਈ। ਇੱਕ ਗਰੀਬ ਮਾਂ ਆਪਣੇ ਬਿਮਾਰ ਬੱਚੇ ਨੂੰ guru ravidas ਜੀ ਕੋਲ ਲੈ ਕੇ ਆਈ। ਬੱਚਾ ਬਹੁਤ ਬਿਮਾਰ ਸੀ, ਦਵਾਈਆਂ ਅਸਰ ਨਹੀਂ ਕਰ ਰਹੀਆਂ ਸਨ। ਮਾਂ ਰੋਂਦੀ ਹੋਈ ਬੋਲੀ, ਗੁਰੂ ਜੀ, ਮੇਰੇ ਬੱਚੇ ਨੂੰ ਬਚਾ ਲਵੋ। ਗੁਰੂ ਜੀ ਨੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਅਤੇ ਨਾਮ ਜਪਿਆ। ਕੁਝ ਸਮੇਂ ਬਾਅਦ ਬੱਚਾ ਹੌਲੀ-ਹੌਲੀ ਉੱਠ ਕੇ ਬੈਠ ਗਿਆ। ਮਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਹ ਖੁਸ਼ੀ ਦੇ ਸਨ। ਗੁਰੂ ਜੀ ਨੇ ਕਿਹਾ, ਵਿਸ਼ਵਾਸ ਸਭ ਤੋਂ ਵੱਡੀ ਦਵਾਈ ਹੈ। ਭੁੱਖਿਆਂ ਨੂੰ ਅੰਨ। ਇੱਕ ਵਾਰ ਕਾਸ਼ੀ ਵਿੱਚ ਭਿਆਨਕ ਅਕਾਲ ਪੈ ਗਿਆ। ਲੋਕ ਭੁੱਖ ਨਾਲ ਤੜਪ ਰਹੇ ਸਨ। guru ravidas ਜੀ ਕੋਲ ਖੁਦ ਕੁਝ ਵੀ ਨਹੀਂ ਸੀ, ਪਰ ਭਗਤੀ ਦੀ ਦੌਲਤ ਬਹੁਤ ਸੀ। ਉਹਨਾਂ ਨੇ ਸੰਗਤ ਨੂੰ ਕਿਹਾ, ਨਾਮ ਜਪੋ ਅਤੇ ਵਾਹਿਗੁਰੂ ਤੇ ਭਰੋਸਾ ਰੱਖੋ। ਕੁਝ ਹੀ ਸਮੇਂ ਬਾਅਦ ਲੋਕਾਂ ਨੂੰ ਅੰਨ ਮਿਲਣਾ ਸ਼ੁਰੂ ਹੋ ਗਿਆ। ਕੋਈ ਕਹਿੰਦਾ ਇੱਥੋਂ ਆ ਗਿਆ, ਕੋਈ ਕਹਿੰਦਾ ਉੱਥੋਂ ਆ ਗਿਆ, ਪਰ ਸੱਚ ਇਹ ਸੀ ਕਿ ਦਇਆ ਅਤੇ ਸੇਵਾ ਨੇ ਰਸਤਾ ਖੋਲ੍ਹ ਲਿਆ। ਮਰਨ ਵਾਲਾ ਜੀ ਉੱਠਿਆ। ਕਹਿੰਦੇ ਹਨ, ਇੱਕ ਵਾਰ ਇੱਕ ਵਿਅਕਤੀ ਮਰ ਗਿਆ ਸਮਝਿਆ ਜਾ ਰਿਹਾ ਸੀ। ਲੋਕ ਉਸ ਦਾ ਸੰਸਕਾਰ ਕਰਨ ਲੱਗੇ। ਕਿਸੇ ਨੇ ਕਿਹਾ, ਇੱਕ ਵਾਰ guru ravidas ਜੀ ਨੂੰ ਬੁਲਾ ਲਵੋ। ਗੁਰੂ ਜੀ ਨੇ ਨਾਮ ਜਪਿਆ ਅਤੇ ਕਿਹਾ, ਜੀਵਨ ਮਾਲਕ ਦੇ ਹੱਥ ਹੈ। ਉਸ ਵਿਅਕਤੀ ਦੇ ਸਰੀਰ ਵਿੱਚ ਹਰਕਤ ਆਈ ਅਤੇ ਉਹ ਅੱਖਾਂ ਖੋਲ੍ਹ ਬੈਠਾ। ਲੋਕ ਡਰ ਅਤੇ ਅਦਭੁਤ ਨਾਲ ਭਰ ਗਏ। ਗੁਰੂ ਜੀ ਨੇ ਫਿਰ ਕਿਹਾ, ਚਮਤਕਾਰ ਮੇਰੇ ਨਹੀਂ, ਵਾਹਿਗੁਰੂ ਦੇ ਹਨ। ਗੁਰੂ ਜੀ ਹਮੇਸ਼ਾ ਕਹਿੰਦੇ ਰਹੇ, ਨੀਵੀਂ ਜਾਤ ਕੁਝ ਨਹੀਂ, ਨੀਵਾਂ ਮਨ ਬੁਰਾ ਹੈ। ਜੋ ਦੂਜਿਆਂ ਦੀ ਸੇਵਾ ਕਰਦਾ ਹੈ, ਉਹੀ ਸੱਚਾ ਭਗਤ ਹੈ। ਨਾਮ ਜਪਣ ਨਾਲ ਮਨੁੱਖ ਅੰਦਰੋਂ ਬਦਲਦਾ ਹੈ। ਉਹਨਾਂ ਦਾ ਸੁਪਨਾ ਸੀ ਬੇਗਮਪੁਰਾ, ਇੱਕ ਐਸਾ ਸ਼ਹਿਰ ਜਿੱਥੇ ਕੋਈ ਦੁੱਖ ਨਾ ਹੋਵੇ, ਕੋਈ ਭੁੱਖਾ ਨਾ ਹੋਵੇ, ਕੋਈ ਨੀਵਾਂ ਉੱਚਾ ਨਾ ਹੋਵੇ।
guru ravidas ਦੇ ਚਮਤਕਾਰ ਅੱਖਾਂ ਨਾਲ ਵੇਖਣ ਵਾਲੇ ਨਹੀਂ, ਦਿਲ ਨਾਲ ਮਹਿਸੂਸ ਕਰਨ ਵਾਲੇ ਹਨ। ਉਹਨਾਂ ਨੇ ਸਾਨੂੰ ਸਿਖਾਇਆ, ਭਗਤੀ ਨਾਲ ਜੀਵਨ ਬਦਲ ਜਾਂਦਾ ਹੈ। ਇੱਕ ਵਾਰ ਇੱਕ ਬਹੁਤ ਗਰੀਬ ਆਦਮੀ ਗੁਰੂ ਜੀ ਕੋਲ ਆਇਆ। ਉਸ ਦੇ ਘਰ ਰੋਟੀ ਦਾ ਵੀ ਸਹਾਰਾ ਨਹੀਂ ਸੀ। ਉਹ ਰੋਂਦਾ ਹੋਇਆ ਕਹਿੰਦਾ, ਗੁਰੂ ਜੀ, ਮੇਰੇ ਬੱਚੇ ਭੁੱਖੇ ਨੇ। guru ravidas ਨੇ ਉਸ ਨੂੰ ਸਿਰਫ ਇਹ ਕਿਹਾ, ਵਾਹਿਗੁਰੂ ਤੇ ਭਰੋਸਾ ਰੱਖ, ਮਿਹਨਤ ਕਰ ਅਤੇ ਕਿਸੇ ਨਾਲ ਝੂਠ ਨਾ ਕਰ। ਗੁਰੂ ਜੀ ਨੇ ਆਪਣੀ ਥੋੜ੍ਹੀ ਜਿਹੀ ਕਮਾਈ ਉਸ ਨੂੰ ਦਿੱਤੀ, ਪਰ ਜਦੋਂ ਉਹ ਗਰੀਬ ਘਰ ਪਹੁੰਚਿਆ ਤਾਂ ਵੇਖਿਆ ਕਿ ਉਸ ਦਾ ਘਰ ਅਨਾਜ ਨਾਲ ਭਰਿਆ ਪਿਆ ਸੀ। ਲੋਕਾਂ ਨੇ ਇਸ ਨੂੰ ਚਮਤਕਾਰ ਕਿਹਾ, ਪਰ ਗੁਰੂ ਜੀ ਨੇ ਕਿਹਾ, ਇਹ ਭਰੋਸੇ ਦਾ ਫਲ ਹੈ। guru ravidas ji ਕਹਿੰਦੇ ਸਨ, ਚਮਤਕਾਰ ਦਿਖਾਉਣਾ ਮੇਰਾ ਮਕਸਦ ਨਹੀਂ, ਮਨੁੱਖ ਦਾ ਦਿਲ ਜਗਾਉਣਾ ਮੇਰਾ ਕੰਮ ਹੈ। ਪਰ ਜਿੱਥੇ ਸੱਚੀ ਭਗਤੀ ਹੁੰਦੀ ਹੈ, ਉੱਥੇ ਚਮਤਕਾਰ ਆਪਣੇ ਆਪ ਹੋ ਜਾਂਦੇ ਨੇ। ਇੱਕ ਵਾਰ ਕੁਝ ਦੁਸ਼ਟ ਲੋਕਾਂ ਨੇ ਗੁਰੂ ਜੀ ਨੂੰ ਡਰਾਉਣ ਲਈ ਅੱਗ ਜਲਾ ਦਿੱਤੀ। ਉਹ ਚਾਹੁੰਦੇ ਸਨ ਕਿ ਗੁਰੂ ਜੀ ਭੱਜ ਜਾਣ। guru ravidas ji ਸ਼ਾਂਤੀ ਨਾਲ ਅੱਗ ਦੇ ਕੋਲ ਬੈਠ ਗਏ ਅਤੇ ਨਾਮ ਜਪਣ ਲੱਗ ਪਏ। ਅਚਾਨਕ ਲੋਕਾਂ ਨੇ ਵੇਖਿਆ, ਅੱਗ ਦੀ ਤਪਸ਼ ਖਤਮ ਹੋ ਗਈ। ਅੱਗ ਜਲਦੀ ਰਹੀ ਸੀ, ਪਰ ਗੁਰੂ ਜੀ ਨੂੰ ਕੁਝ ਵੀ ਨਹੀਂ ਹੋਇਆ। ਲੋਕ ਕੰਬਣ ਲੱਗ ਪਏ। ਗੁਰੂ ਜੀ ਨੇ ਕਿਹਾ, ਜਿਸ ਦੇ ਅੰਦਰ ਨਾਮ ਦੀ ਠੰਡ ਹੋਵੇ, ਉਸ ਨੂੰ ਅੱਗ ਵੀ ਨਹੀਂ ਸਾੜ ਸਕਦੀ। ਇੱਕ ਵਾਰ ਕੁਝ ਲੋਕਾਂ ਨੇ ਈਰਖਾ ਵਿੱਚ ਗੁਰੂ ਜੀ ਨੂੰ ਜ਼ਹਿਰ ਮਿਲਿਆ ਪਾਣੀ ਦੇ ਦਿੱਤਾ। ਗੁਰੂ ਜੀ ਨੇ ਬਿਨਾਂ ਸ਼ੱਕ ਕੀਤੇ ਉਹ ਪਾਣੀ ਪੀ ਲਿਆ ਅਤੇ ਵਾਹਿਗੁਰੂ ਦਾ ਨਾਮ ਜਪਿਆ। ਕੁਝ ਸਮੇਂ ਬਾਅਦ ਗੁਰੂ ਜੀ ਬਿਲਕੁਲ ਠੀਕ ਰਹੇ। ਜੋ ਲੋਕ ਜ਼ਹਿਰ ਦੇ ਕੇ ਖੜ੍ਹੇ ਸਨ, ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ। ਗੁਰੂ ਜੀ ਨੇ ਉਹਨਾਂ ਨੂੰ ਉਠਾ ਕੇ ਕਿਹਾ, ਦਿਲ ਵਿੱਚ ਜ਼ਹਿਰ ਨਾ ਰੱਖੋ, ਇਹੀ ਸਭ ਤੋਂ ਵੱਡਾ ਰੋਗ ਹੈ। ਕਾਸ਼ੀ ਵਿੱਚ ਇੱਕ ਬੰਦਾ ਸੀ ਜੋ ਜਿਉਂਦਾ ਤਾਂ ਸੀ, ਪਰ ਨਸ਼ੇ, ਲੋਭ ਅਤੇ ਝੂਠ ਵਿੱਚ ਡੁੱਬਿਆ ਹੋਇਆ। ਲੋਕ ਕਹਿੰਦੇ, ਇਹ ਤਾਂ ਜਿਉਂਦਾ ਮੁਰਦਾ ਹੈ। ਉਹ guru ravidas ji ਦੀ ਸੰਗਤ ਵਿੱਚ ਆ ਬੈਠਾ। ਗੁਰੂ ਜੀ ਦੀ ਬਾਣੀ ਸੁਣ ਕੇ ਉਸ ਦੀ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਨਸ਼ਾ ਛੱਡਿਆ, ਝੂਠ ਛੱਡਿਆ, ਮਿਹਨਤ ਕਰਨ ਲੱਗ ਪਿਆ। ਲੋਕਾਂ ਨੇ ਕਿਹਾ, ਗੁਰੂ ਜੀ ਨੇ ਮੁਰਦਾ ਜਿਉਂਦਾ ਕਰ ਦਿੱਤਾ। ਗੁਰੂ ਜੀ ਨੇ ਕਿਹਾ, ਸਰੀਰ ਨਹੀਂ, ਮੈਂ ਉਸ ਦਾ ਮਨ ਜਗਾਇਆ ਹੈ। ਇੱਕ ਵਾਰੀ ਸੰਗਤ ਨੂੰ ਦਰਿਆ ਪਾਰ ਕਰਨਾ ਸੀ, ਕਿਸ਼ਤੀ ਨਹੀਂ ਸੀ। ਲੋਕ ਘਬਰਾਉਣ ਲੱਗ ਪਏ। guru ravidas ji ਨੇ ਸੰਗਤ ਨੂੰ ਕਿਹਾ, ਡਰ ਨਾ, ਕਰੋ, ਨਾਮ ਫੜੋ। ਸੰਗਤ ਨੇ ਵੇਖਿਆ, ਦਰਿਆ ਦਾ ਪਾਣੀ ਹੌਲਾ ਹੋ ਗਿਆ, ਰਸਤਾ ਜਿਹਾ ਬਣ ਗਿਆ। ਸੰਗਤ ਸੁਰੱਖਿਅਤ ਪਾਰ ਹੋ ਗਈ। ਗੁਰੂ ਜੀ ਨੇ ਫਿਰ ਕਿਹਾ, ਜੀਵਨ ਦਾ ਦਰਿਆ ਵੀ ਨਾਮ ਨਾਲ ਹੀ ਪਾਰ ਹੁੰਦਾ ਹੈ। ਇੱਕ ਘਮੰਡੀ ਰਾਜਾ ਗੁਰੂ ਜੀ ਕੋਲ ਆਇਆ। ਉਸਨੇ ਕਿਹਾ, ਮੈਂ ਸਭ ਤੋਂ ਵੱਡਾ ਹਾਂ। guru ravidas ਜੀ ਨੇ ਮੁਸਕਰਾ ਕੇ ਕਿਹਾ, ਕੱਲ੍ਹ ਤੂੰ ਵੀ ਮਿੱਟੀ ਹੋ ਜਾਵੇਂਗਾ, ਮੈਂ ਵੀ। ਵੱਡਾ ਸਿਰਫ ਵਾਹਿਗੁਰੂ ਹੈ। ਰਾਜੇ ਨੂੰ ਇਹ ਬੋਲ ਚੁੱਭ ਗਏ, ਪਰ ਰਾਤ ਨੂੰ ਉਸਨੇ ਸੁਪਨਾ ਵੇਖਿਆ, ਸਿੰਘਾਸਨ ਖਾਲੀ ਹੈ, ਸਿਰਫ ਨਾਮ ਦੀ ਗੂੰਜ ਹੈ। ਸਵੇਰੇ ਰਾਜਾ ਨਿਮਰ ਹੋ ਕੇ ਗੁਰੂ ਜੀ ਦੇ ਚਰਨਾਂ ਵਿੱਚ ਆ ਬੈਠਾ। ਇਹ ਸੀ ਘਮੰਡ ਤੇ ਟੁੱਟਣਾ ਦਾ ਚਮਤਕਾਰ। guru ravidas ਦੇ ਚਮਤਕਾਰ ਇਹ ਸਿਖਾਉਂਦੇ ਨੇ, ਨਾਮ ਸਭ ਤੋਂ ਵੱਡੀ ਤਾਕਤ ਹੈ, ਨਿਮਰਤਾ ਅਸਲੀ ਦੌਲਤ ਹੈ, ਜਾਤ ਪਾਤ ਮਨ ਦੀ ਗੰਧ ਹੈ, ਮਿਹਨਤ ਅਤੇ ਭਗਤੀ ਇਕੱਠੇ ਚੱਲਦੇ ਨੇ। ਗੁਰੂ ਜੀ ਕਹਿੰਦੇ ਹਨ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਮਾਨ।